ਹਾਂਜੀ ਸਰ।
ਨਮਸਕਾਰ ਸਰ। ਸਰ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਆ ਗਿਆ, ਬਹੁਤ ਜ਼ਿਆਦਾ ਸਰਦੀ ਹੋ ਗਈ ਹੈ, ਉਹਦੇ ਵਜ੍ਹਾ ਨਾਲ ਦੁਕਾਨਦਾਰ ਨੂੰ ਵੀ ਬਹੁਤ ਫਰਕ ਪੈ ਰਿਹਾ। ਇੱਕ ਤੇ ਫਰਕ ਪਹਿਲੇ ਸਾਡਾ ਕਰੋਨਾ ਨਾਲ ਵੀ, ਕਰੋਨਾ ਤੋਂ ਬਾਅਦ ਵੀ ਬਹੁਤ ਜ਼ਿਆਦਾ ਫਰਕ ਪਿਆ ਕਿ ਉਹਦੇ ਨਾਲ ਸਾਡੀ ਆਨਲਾਈਨ ਦੀ ਜਿਹੜੀ ਹੈ ਬਹੁਤ ਜ਼ਿਆਦਾ ਮਾਰਕੀਟ ਤੇ ਹੋ ਗਿਆ ਕੰਮ ਆਨਲਾਈਨ ਦਾ। ਆਨਲਾਈਨ ਦੀ ਵਜ੍ਹਾ ਨਾਲ ਸਾਡੇ ਮਾਰਕੀਟ ਦੇ ਉੱਪਰ ਪੈ ਰਿਹਾ ਅਸਰ। ਮੈਂ ਇਹ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ, ਆਪਣੇ ਪਠਾਨਕੋਟ ਵਾਸੀਆਂ ਨੂੰ, ਕਿ ਤੁਸੀਂ ਹੁਣ ਲੋਹੜੀ ਦਾ ਤਿਉਹਾਰ ਆ ਗਿਆ, ਲੋਹੜੀ ਦੀ ਸ਼ਾਪਿੰਗ ਜਿੰਨੀ ਵੀ ਹੈਗੀ ਆ, ਆਣ ਕੇ ਮਾਰਕੀਟ ਤੇ ਕਰੋ ਤੇ ਇਸ ਨਾਲ ਸਾਡਾ ਜਿਹੜਾ ਮਾਰਕੀਟ ਦੇ ਵੀ ਵਧੇਗਾ, ਕਸਟਮਰ ਵੀ ਸਾਡਾ ਵਧੇਗਾ, ਸਾਡਾ ਕਾਰੋਬਾਰ ਵੀ ਵਧੇਗਾ, ਸਾਡੇ ਭਰਾਵਾਂ ਦਾ ਵੀ ਵਧੇਗਾ ਕਾਰੋਬਾਰ। ਔਰ ਸਾਡਾ ਜਿਹੜਾ ਮਾਰਕੀਟ ਦਾ ਪੈਸਾ, ਉਹ ਸਾਡੇ ਪਠਾਨਕੋਟ ਦਾ ਪੈਸਾ ਪਠਾਨਕੋਟ ਹੀ ਰਹੇਗਾ, ਬਾਹਰ ਨਹੀਂ ਜਾਏਗਾ। ਕਿਉਂਕਿ ਜਿਹੜਾ ਆਨਲਾਈਨ ਕਰਦੇ ਆ, ਸ਼ਾਪਿੰਗ ਕਰਦੇ ਆ, ਉਹ ਪੈਸਾ ਸਾਰਾ ਬਾਹਰ ਚਲਾ ਜਾਂਦਾ ਔਰ ਉਸ ਦੇ ਨਾਲ ਸਾਨੂੰ ਦੁਕਾਨਦਾਰ ਦੇ ਉੱਪਰ ਬਹੁਤ ਅਸਰ ਪੈ ਰਿਹਾ। ਤੇ ਉਹ ਅਸਰ ਦੇਖਣ 'ਚ ਹੁਣ ਆ ਗਿਆ, ਕਿਉਂਕਿ ਉਹ ਅਸੀਂ ਸਵੇਰੇ ਆਉਂਦੇ ਹਾਂ, ਬਹਿ ਬਹਿ ਕੇ, ਬਹਿ ਬਹਿ ਕੇ ਚਲੇ ਜਾਂਦੇ ਹਾਂ ਵਾਪਸ, ਦੇਖਦੇ ਰਹਿੰਦੇ ਹਾਂ। ਇੱਕ ਜਾਂ ਦੋ ਗਾਹਕ ਆਉਂਦੇ ਆ ਸਰਦੀ ਦੀ ਵਜ੍ਹਾ ਨਾਲ, ਉਹਦੇ 'ਚੋਂ ਵੀ ਇੱਕ ਵਾਪਸ ਚਲਾ ਜਾਂਦਾ ਆਨਲਾਈਨ ਦਾ ਸਾਨੂੰ ਰੇਟ ਦੱਸ ਕੇ, ਤੇ ਇੱਕ ਲੈ ਜਾਂਦਾ ਸਾਡੇ ਕੋਲ, ਲੇਕਿਨ ਉਹਦੇ ਨਾਲ ਕਾਰੋਬਾਰ ਚੱਲ ਨਹੀਂ ਰਿਹਾ। ਤੇ ਇਸ ਕਾਰਨ ਮੇਰੀ ਬੇਨਤੀ ਹੈ ਪਠਾਨਕੋਟ ਵਾਸੀਆਂ ਦੇ ਅੱਗੇ ਕਿ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ, ਇਹ ਪਠਾਨਕੋਟ ਦੇ ਵਿੱਚ ਆ ਕੇ ਤੁਸੀਂ ਸ਼ਹਿਰ ਦੇ, ਸਿਟੀ ਦੇ ਵਿੱਚ ਆਓ, ਘੁੰਮੋ ਫਿਰੋ, ਨਾਲ ਸ਼ਾਪਿੰਗ ਕਰੋ, ਰੌਣਕ ਵੀ ਵੱਧਦੀ ਉਹਦੇ ਨਾਲ ਔਰ ਇੱਕ ਦੁਕਾਨਦਾਰ ਦਾ ਹੌਸਲਾ ਵੀ ਵੱਧਦਾ ਔਰ ਉਹਦੇ ਨਾਲ ਦੁਕਾਨਦਾਰ ਦਾ ਕਾਰੋਬਾਰ ਵੀ ਵੱਧਦਾ।
ਹਾਂਜੀ ਸਰ।
ਸਰ, ਇੱਕ ਤਾਂ ਠੰਡ ਬਹੁਤ ਹੈ ਜੀ, ਠੰਡ ਕਰਕੇ ਕੰਮਕਾਜ ਬਹੁਤ ਢਿੱਲੇ ਨੇ। ਸਵੇਰੇ ਆਈਦਾ, ਸ਼ਾਮ ਨੂੰ ਚਲੇ ਜਾਈਦਾ ਜੀ, ਗਾਹਕ ਦਾ ਇੰਤਜ਼ਾਰ ਕਰ ਕਰਕੇ। ਦੂਸਰਾ ਜੀ, ਜਿਹੜੀ ਆਨਲਾਈਨ ਸ਼ੋਪਿੰਗ ਹੋ ਰਹੀ ਹੈ, ਉਹਦੇ ਨਾਲ ਵੀ ਦੁਕਾਨਦਾਰੀ 'ਚ ਬਹੁਤ ਫਰਕ ਪੈ ਰਿਹਾ। ਤੇ ਸਾਰੇ ਵੀਰ ਭਰਾਵਾਂ ਨੂੰ ਰਿਕੁਐਸਟ ਹੈਗੀ ਕਿ ਆਪਣੇ ਲੋਕਲ ਦੁਕਾਨਦਾਰੀ ਕਰੋ ਤੇ ਕੈਸ਼ ਹੀ ਕਰੋ, ਆਨਲਾਈਨ ਥੋੜ੍ਹੀ ਘਟਾਓ ਜੀ।
ਸਰ, ਦੁਕਾਨਦਾਰੀ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਪਹਿਲੀ ਗੱਲ ਤੇ ਜਿਹੜਾ ਆਨਲਾਈਨ ਸਿਸਟਮ ਚੱਲ ਰਿਹਾ ਹੈਗਾ, ਉਹਦੇ ਕਾਰਨ ਬਹੁਤ ਜ਼ਿਆਦਾ ਮੰਦਾ ਪਿਆ ਹੋਇਆ ਮਾਰਕੀਟ ਦੇ ਵਿੱਚ। ਤੇ ਕਸਰ ਜਿਹੜੀ ਵੀ ਹੈ, ਉਹ ਠੰਡ ਨੇ ਕੱਢਤੀ ਹੈ ਜੀ। ਉਹਦੇ ਕਾਰਨ ਕਸਟਮਰ ਘਰੋਂ ਬਾਹਰ ਹੀ ਨਹੀਂ ਨਿਕਲ ਰਿਹਾ। ਤੇ ਸਵੇਰੇ ਆਈਦਾ ਜੀ, ਅੱਗ ਸੇਕੀ ਦੀ ਹੈ ਜੀ, ਤੇ ਸ਼ਾਮ ਨੂੰ ਘਰ ਚੱਲ ਜੀਦਾ ਜੀ। ਜਿਹੜਾ ਥੋੜ੍ਹਾ ਬਹੁਤਾ ਕੰਮ ਪਿਆ 10-15%, ਉਹੀ ਕਰੀਦਾ ਜੀ ਤੇ ਘਰ ਚੱਲ ਜੀਦਾ ਜੀ।